ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੋਸਤੋ, ਮੇਰੇ ਪਿੰਡ ਕੋਟਭਾਰਾ ਤੇ ਜ਼ਿਲ੍ਹਾ ਬਠਿੰਡਾ ਬਾਈ ਜੀ, ਤਹਿਸੀਲ ਆ ਮੌੜ ਮੰਡੀ। ਮੇਰੇ ਪਿੰਡ ਦੀ ਖੇਤੀਬਾੜੀ ਜਿਹੜੀ ਆਪਣੀ ਸੁਸਾਇਟੀ ਹੈ ਵੀਰੇ ਪਿੰਡ ਦੀ, ਉਹਦੇ 'ਚ ਨਾ ਸਬਸਿਡੀ ਵਾਲੇ ਸੰਦ ਆਏ ਆ। ਜਿਵੇਂ ਇੱਕ ਤਾਂ ਐਗਰੀਜ਼ੋਨ ਦਾ ਰੈਕਰ ਬੇਲਰ ਬਾਈ ਇਹ ਆਇਆ ਤੇ ਨਾਲ ਸੋਨਾਲਿਕਾ ਦਾ 4x4 tractor ਆ 65 HP। ਇਹ ਬਾਈ ਜੀ 10 ਤਰੀਕ 10ਵੇਂ ਮਹੀਨੇ ਨੂੰ ਬੋਲੀ ਦੇਣੀ ਆ ਖੁੱਲੀ। ਕਿਸੇ ਵੀ ਭਰਾ ਨੇ ਜੇ ਕਿਰਾਏ ਤੇ ਖਰੀਦਣਾ ਵੀ ਮੰਨ ਕੇ ਓਨੇ ਟਾਈਮ ਦੀ ਬੋਲੀ ਤੇ ਰੱਖਣਾ ਚਾਹੁੰਦਾ, ਤਾਂ ਆਪਾਂ ਸੈਕਟਰੀ ਸਾਹਿਬ ਨਾਲ ਵੀ ਗੱਲ ਕਰਾ ਦਾਂਗੇ, ਪਿੰਡ ਦੇ ਜਿਹੜੇ ਮੈਂਬਰ ਆ ਸੁਸਾਇਟੀ ਦੇ ਉਹਨਾਂ ਨਾਲ ਵੀ ਕਰਾ ਦਿੰਦੇ ਆ ਬਾਈ। 10 ਤਰੀਕ ਨੂੰ ਬੋਲੀ ਹੋਊਗੀ, 10:30 ਦਾ ਟਾਈਮ ਆ ਜੀ, 10:30 ਦਾ ਟਾਈਮ ਆ। ਬਾਕੀ ਤੁਹਾਨੂੰ ਆਹ ਸੰਦ ਦਿਖਾ ਦਿੰਦਾ ਵੀਰੇ, ਇੱਕ ਤਾਂ ਟਰੈਕਟਰ ਖੜਾ 4x4 ਸੋਨਾਲਿਕਾ ਟਰੈਕਟਰ ਆ, ਨਾਲ ਐਗਰੀ ਜ਼ੋਨ ਦਾ ਬਈ ਆਹ ਕੀ ਆ ਰੈਕ ਕੇ ਕੀ ਕਹਿੰਦੇ ਬੇਲਰ, ਐਗਰੀ ਜ਼ੋਨ ਦਾ ਬਾਈ ਜੀ ਬੇਲਰ ਆ ਗਿਆ ਤੇ ਇੱਕ ਆ ਗਿਆ ਇੱਧਰ ਰੈਕਰ, ਆ ਖੜਾ ਰੈਕਰ। ਇਹ ਤਿੰਨ ਚੀਜ਼ਾਂ ਬਾਈ ਜੀ, ਤਿੰਨਾਂ ਦੀ ਬੋਲੀ ਹੋਊਗੀ 10 ਤਰੀਕ 10ਵਾਂ ਮਹੀਨਾ। ਬਾਕੀ ਆਪਾਂ ਜਿੰਨੇ ਵੀ ਮੈਂਬਰ ਆ ਸੁਸਾਇਟੀ ਦੇ ਤੇ ਸੈਕਟਰੀ ਸਾਹਿਬ ਨਾਲ ਗੱਲ ਕਰਾਉਂਦੇ ਆ, ਨੰਬਰ ਵੀਡੀਓ ਦੇ ਬਾਈ ਜੀ ਉੱਪਰ ਲਾ ਦਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਨੰਬਰ ਬੋਲ ਦਿਓ ਸੈਕਟਰੀ ਸਾਹਿਬ, ਜਿੱਦੇ ਕਈ ਵਾਰੀ ਕਿਸੇ ਨੇ ਆਉਣਾ ਦੂਰੋਂ ਨੇੜਿਓਂ ਹਨਾ।
ਠੀਕ।
ਕਿੰਨਾ ਜੀ ਮੋਬਾਈਲ ਨੰਬਰ?
98720।
98720।
44042।
44042। ਹੋਰ ਵੀ ਵੀਰੇ ਇੱਕ ਦੋ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਦੂਸਰੇ ਮੈਂਬਰਾਂ ਦੇ ਵੀ। ਬਾਕੀ ਤੂੰ ਵੀ ਬੋਲ ਦੇ ਬਾਈ ਤੇਰਾ ਨੰਬਰ।
78141।
78141।
4958।
4958। ਇਹ ਬਾਈ ਜੀ ਮੇਰੇ ਪਿੰਡ ਦੇ ਹੀ ਆ ਬਾਈ ਬਲਕਾਰ ਹਨਾ, ਬਲਕਾਰ ਭਰਾ ਦਾ ਨਾਂ ਹੈ, ਸੁਸਾਇਟੀ ਦੇ ਮੈਂਬਰ ਨੇ। 10 ਤਰੀਕ ਨੂੰ ਵੀਰੇ ਬੋਲੀ ਲੱਗੂਗੀ, ਕਿਸੇ ਵੀ ਭਰਾ ਨੇ ਦੂਰ ਨੇੜਿਓਂ ਪਿੰਡ ਚੋਂ ਆ ਕੇ ਬਾਈ ਬੋਲੀ 'ਚ ਸ਼ਾਮਲ ਹੋ ਸਕਦੇ ਹੋ ਤੇ ਤੁਸੀਂ ਬਈ ਇਹ ਤਿੰਨੇ ਚੀਜ਼ਾਂ ਨੂੰ ਕਿਰਾਏ ਤੇ ਲਿਜਾ ਸਕਦੇ ਹੋ।